ਦੁਨੀਆ ਦਾ ਸ਼ਾਹ ਸਕਿੰਦਰ, ਦੁਨੀਆ ਨੂੰ ਜਿੱਤਣ ਵਾਲਾ, ਜਿਸ ਸ਼ਾਹ ਸਕਿੰਦਰ ਕੋਲੇ ਇੰਨਾ ਤਾਮ ਝਾਮ, ਇੰਨੀ ਮਾਇਆ ਸੀ ਕਿ ਉਹਦਾ ਇੱਕ ਟੀਚਾ ਸੀ ਕਿ ਮੈਂ ਦੁਨੀਆ ਨੂੰ ਜਿੱਤ ਕੇ ਦਮ ਲਵਾਂਗਾ। ਤਾਂ ਉਸ ਸ਼ਾਹ ਸਕਿੰਦਰ ਨੇ ਦੁਨੀਆ ਨੂੰ ਜਿੱਤ ਨਹੀਂ ਸਕਿਆ। ਉਸ ਦੀ ਮੌਤ ਆਈ ਤਾਂ ਦੁਨੀਆ ਨੂੰ ਕੋਈ ਵੀ ਅੱਜ ਤੱਕ ਨਾ ਹੀ ਜਿੱਤੀ ਜਾਣੀ ਹੈ ਤੇ ਨਾ ਹੀ ਜਿੱਤ ਸਕੇਗਾ। ਕਿ ਦੁਨੀਆ ਦਾ ਸ਼ਾਹ ਸਕਿੰਦਰ ਜਦੋਂ ਉਹਦੀ ਮੌਤ ਆਈ, ਆਪਦੇ ਅਹਿਲਕਾਰਾਂ ਨੂੰ ਕਹਿਣ ਲੱਗਾ ਕਿ ਜਦੋਂ ਮੇਰੀ ਮੌਤ ਹੋਊਗੀ, ਜਦੋਂ ਮੈਨੂੰ ਅਰਥੀ ਤੇ ਪਾ ਕੇ ਸ਼ਮਸ਼ਾਨ ਘਾਟ ਦੇ ਵਿੱਚ ਲੈ ਕੇ ਜਾਣਗੇ, ਤਾਂ ਮੇਰੀ ਇੱਕ ਸ਼ਰਤ ਹੈਗੀ ਕਿ ਜਦੋਂ ਸ਼ਮਸ਼ਾਨ ਘਾਟ ਵਿੱਚ ਲਿਜਾਣਗੇ ਤਾਂ ਮੇਰੀ ਅਰਥੀ ਜਾਊਗੀ, ਤਾਂ ਜਿਹੜੇ ਮੇਰੇ ਹੱਥ ਹੋਣਗੇ ਉਹ ਬਾਹਰ ਰੱਖਿਓ, ਉਹ ਨੰਗੇ ਕਰਕੇ ਮੇਰੇ ਹੱਥ ਬਾਹਰ ਹੋਣ ਸੀੜ੍ਹੀ ਦੇ ਉੱਤੇ, ਕਿ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਦੁਨੀਆ ਦਾ ਐਡਾ ਵੱਡਾ ਸ਼ਾਹ ਸਕਿੰਦਰ ਇਸ ਦੁਨੀਆ ਤੋਂ ਖਾਲੀ ਹੱਥ ਗਿਆ ਹੈਗਾ, ਜਿਸ ਦੇ ਕੋਲੇ ਇੰਨੀ ਮਾਇਆ, ਇੰਨਾ ਤਾਮ ਝਾਮ, ਤਾਂ ਉਸ ਦੁਨੀਆ ਦਾ ਸ਼ਾਹ ਸਕਿੰਦਰ ਰਾਜਾ ਇਸ ਦੁਨੀਆ ਤੋਂ ਖਾਲੀ ਹੱਥ ਗਿਆ। ਜਦੋਂ ਮੌਤ ਤੋਂ ਬਾਅਦ ਉਹਦੀ ਮਾਤਾ ਸ਼ਾਹ ਸਕਿੰਦਰ ਦੀ ਕਬਰ ਉੱਤੇ ਜਾ ਕੇ ਰੋਜ਼ ਰੋਇਆ ਕਰੇ ਕਿ ਮੇਰਾ ਐਡਾ ਵੱਡਾ ਮੇਰਾ ਪੁੱਤ ਦੁਨੀਆ ਦਾ ਰਾਜਾ, ਤਾਂ ਉਸ ਨੂੰ ਉਸ ਦੀ ਕਬਰ ਦੇ ਉੱਤੇ ਜਾ ਕੇ ਘੰਟਾ ਘੰਟਾ ਰੋਂਦੀ ਸੀ ਕਿ ਜਦੋਂ ਇੱਕ ਫਕੀਰ ਲੰਘਿਆ ਜਾਂਦਾ ਸੀ ਕਿ ਮਾਤਾ, ਤੂੰ ਕੀ ਕਰ ਰਹੀ ਹੈ ਇੱਥੇ ਕਬਰ ਦੇ ਉੱਤੇ, ਕਿਉਂ ਰੋ ਰਹੀ ਹੈ? ਤਾਂ ਉਸ ਮਾਤਾ ਨੇ ਫਕੀਰ ਨੂੰ ਕਿਹਾ ਕਿ ਮੇਰਾ ਦੁਨੀਆ ਦਾ ਐਡਾ ਵੱਡਾ ਪੁੱਤ, ਦੁਨੀਆ ਨੂੰ ਜਿੱਤਣ ਵਾਲਾ ਮੇਰਾ ਸ਼ਾਹ ਸਕਿੰਦਰ, ਉਸ ਦੀ ਮੌਤ ਹੋ ਗਈ, ਮੈਂ ਉਸ ਨੂੰ ਯਾਦ ਕਰ ਕਰਕੇ ਰੋਈ ਰਹੀ ਹਾਂ ਕਿ ਮੇਰਾ ਪੁੱਤ ਕਿੱਥੇ ਗਿਆ। ਤਾਂ ਉਸ ਫਕੀਰ ਨੇ ਹੱਸ ਕੇ ਕਿਹਾ ਕਿ ਮਾਤਾ, ਲੈ ਤੂੰ ਅੱਖਾਂ ਮੀਚ ਕੇ, ਤੂੰ ਸਿਆਣੀ, ਕਿ ਤੇਰਾ 1 ਮਿੰਟ ਤੂੰ ਅੱਖਾਂ ਮੀਚ, ਤਾਂ ਤੇਰਾ ਸ਼ਾਹ ਸਕਿੰਦਰ ਨੂੰ ਤੂੰ ਸਿਆਣ ਲਈਂ। ਜਦੋਂ ਉਸ ਫਕੀਰ ਦੇ ਕਹਿਣ ਤੇ ਮਾਤਾ ਨੇ ਅੱਖਾਂ ਮੀਚੀਆਂ ਤਾਂ ਉਸ ਦੇ ਵਿੱਚ ਦੁਨੀਆ ਲੰਘ ਰਹੀ ਸੀਗੀ। ਐਡੀ ਵੱਡੀ ਦੁਨੀਆ, ਐਡੀ ਵੱਡੀ ਭੀੜ ਲੰਘੀ ਜਾਂਦੀ ਸੀ। ਤਾਂ ਮਾਤਾ ਨੂੰ ਕਹਿਣ ਲੱਗੇ ਫਕੀਰ ਕਿ ਮਾਤਾ, ਸਿਆਣ ਲਿਆ? ਕਹਿੰਦੀ, ਨਹੀਂ, ਇੱਥੇ ਤਾਂ ਇੰਨੀ ਭੀੜ ਹੈਗੀ, ਮੈਨੂੰ ਤਾਂ ਕੋਈ ਸਿਆਣ ਨਹੀਂ ਆਈ। ਤਾਂ ਫਕੀਰ ਕਹਿਣ ਲੱਗਿਆ, ਇੱਥੇ ਬੜੇ ਸਕਿੰਦਰ ਇੱਥੇ ਦੁਨੀਆ ਦੇ ਉੱਤੇ ਆ ਕੇ ਚਲੇ ਗਏ, ਤੂੰ ਇੱਕ ਸਕਿੰਦਰ ਨੂੰ ਕੀ ਕਹਿਣੀ ਆ ਮਾਤਾ? ਇੱਥੇ ਦੁਨੀਆ ਦੇ ਬਾਦਸ਼ਾਹ, ਦੁਨੀਆ ਦੇ ਏਦੂੰ ਵੀ ਵੱਡੇ ਵੱਡੇ ਰਾਜੇ ਇਸ ਦੁਨੀਆ ਤੇ ਨਹੀਂ ਰਹੇ, ਉਹ ਵੀ ਚਲੇ ਗਏ। ਤੂੰ ਇੱਕ ਸਕਿੰਦਰ ਨੂੰ ਕੀ ਰੋਨੀ ਐ? ਇੱਥੇ ਤਾਂ ਲੱਖਾਂ ਸਕਿੰਦਰ ਹੋ ਹੋ ਇਸ ਦੁਨੀਆ ਦੇ ਉੱਤੇ ਚਲੇ ਗਏ। ਇਹ ਇੱਕ ਜਗਸ਼ ਨਰੇਲਾ ਦਾ ਹੈ, ਗੱਡੀ ਇੱਕ ਆਵੇ ਤੇ ਇੱਕ ਜਾਵੇ।